Floor आना पड़ेगा, लुंगी को उठाना पड़ेगा, स्टेप करके दिखाना पड़ेगा। डिस्को में जा, ऑन the floor आना पड़ेगा, लुंगी को उठाना पड़ेगा। Don't miss the chance. Night club में आया मैं तो, मुझको रोकेगा कौन और काई को? मेरा मूड में डांस करेगा, किसी का डैडी से नहीं डरेगा। जिसको जो भी है करना वो पकड़ लो, घर पे जाके तुम गूगल कर लो, मेरे बारे में विकिपीडिया पे पढ़ लो। कौन मुझसा है कौन? Oh baby, yes I'm a dog. नहीं मिलेगा मुझसा go find it. Don't angry me, mind it. अरे मेरे जैसे डांस किसको आता है? कोरियोग्राफर।
करे अभी, आओ पेड़ उगाएं, कचरा हटाएं, गलती सुधारें, हाथ बढ़ाएं, हम अभी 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 आओ बनाएं एक बेहतर कल।
These are the students of nursery class. Please clap, parents.
ਹਾਂਜੀ ਮੈਮ, ਸਾਹਮਣੇ।
ਥੋੜਾ ਟਾਈਮ ਰਹਿ ਗਿਆ। ਨਹੀਂ ਕਿ ਉਹਨਾਂ ਨੇ ਦੱਸਿਆ ਨਾ ਕਿ ਗਾਂ ਦਾ ਦੁੱਧ ਦਿਓ ਨਾਲ।
ਹਾਂਜੀ ਸਰ, ਸਾਹਮਣੇ। Okay sir.
Daughter of Vinay Kumar, Lavanya Bhardwaj, daughter of Deepak Kumar, Naira, daughter of Vikrant, Radhika, daughter of Jas- Everyone, please clap.
M D Shri ਵਿਓਮਕੇਸ਼ international school. ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਬੱਚਿਆਂ ਦੇ ਉਤਸ਼ਾਹ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ, ਉਹਨਾਂ ਦੀ ਖੇਲਾਂ ਵਾਸਤੇ ਮੈਂ ਪੂਰਾ ਯਤਨ ਕਰ ਰਿਹਾ ਕਿ ਆਪਣੇ ਤਹਿ ਦਿਲ ਤੋਂ ਕਿ ਇਹ ਮੇਰੇ ਬੱਚੇ ਜਿਹੜੇ ਇੰਨੀ ਕੁ ਜ਼ਿਆਦਾ ਤਰੱਕੀ ਕਰਨ ਕਿ ਜਿਹਦੇ ਨਾਲ ਕਿ ਇਸ ਇਲਾਕੇ ਦਾ, ਪੂਰੇ ਦੇਸ਼ ਦਾ ਨਾਂ ਰੋਸ਼ਨ ਹੋ ਸਕੇ, ਕਿਉਂਕਿ ਆਈ ਪੀ ਐਸ, ਪੀ ਸੀ ਐਸ ਬਣਨ ਵਾਸਤੇ ਜਿੱਦਾਂ ਜਨਰਲ ਨੌਲੇਜ ਦੀ ਜ਼ਰੂਰਤ ਹੁੰਦੀ ਹੈ, ਉਹ ਮੇਰੇ ਬੱਚੇ ਸਟਾਰਟ ਤੋਂ ਹੀ ਜਨਰਲ ਨੌਲੇਜ ਕਰ ਰਹੇ ਨੇ। ਉਹਨਾਂ ਨੂੰ ਪੂਰੇ ਜ਼ਿਲ੍ਹਾ, ਪੂਰੇ ਸਟੇਟਾਂ, ਪੂਰੇ ਜ਼ਿਲ੍ਹਿਆਂ ਦੇ ਬਾਰੇ ਵੀ ਪੂਰੀ ਨੌਲੇਜ ਹੈ ਔਰ ਪੰਜਾਬ ਬਾਰੇ ਉਹਨਾਂ ਨੂੰ ਆਪਣੇ ਸੀ ਐਮ ਬਾਰੇ ਜਾਂ ਪੂਰੀ ਨੌਲੇਜ ਉਹਨਾਂ ਦੀ ਹੈ। ਅਤੇ ਇਸ ਲਈ ਮੈਂ ਇਹੀ ਚਾਹੁੰਦਾ ਕਿ ਇਹ ਇਹ ਤੀਸਰਾ ਐਨੂਅਲ ਫੰਕਸ਼ਨ ਹੈ ਜਿਹੜਾ ਇਸ ਵਾਰ ਮੈਂ ਕਰਾ ਰਿਹਾ। ਜਦੋਂ ਮੈਂ ਸਟਾਰਟ ਕੀਤਾ ਸੀਗਾ, ਉਸ ਟਾਈਮ ਮੇਰੇ ਕੋਲ ਕੋਈ ਵੀ ਇੱਥੇ ਬੱਚਾ ਨਹੀਂ ਸੀਗਾ, ਇੱਕ ਵੀ। ਜ਼ੀਰੋ ਤੋਂ ਸਟਾਰਟ ਕੀਤਾ ਸੀਗਾ ਮੈਂ ਉਸ ਔਰ ਉਸ ਟਾਈਮ ਲੋਕਡਾਊਨ ਸੀਗਾ ਲੱਗਾ ਹੋਇਆ ਜਿਸ ਟਾਈਮ ਮੈਂ ਇਹਨੂੰ ਸਕੂਲ ਨੂੰ ਸਟਾਰਟ ਕੀਤਾ। ਅੱਜ ਇਸ ਸਕੂਲ ਦੇ ਵਿੱਚ ਕਰੀਬ ਚਾਰ ਸੌ ਦੇ ਕਰੀਬ ਬੱਚੇ ਹੋ ਚੁੱਕੇ ਨੇ ਔਰ ਬੱਚੇ ਜਿਹੜੇ ਆ, ਉਹਨਾਂ ਦੀ ਪਰਫੋਰਮੈਂਸ ਜਿਹੜੀ ਹੈ ਉਹ ਦੇਖ ਕੇ ਹੈਰਾਨ ਹੋ ਜਾਂਦੇ ਨੇ। ਤੁਸੀਂ ਦੇਖਿਆ ਹੀ ਹੋਏਗਾ ਹੈ ਨਾ ਕਿ ਇਹ ਜਿਹੜੇ ਬੱਚੇ ਹੈ, ਇਹ ਇੱਕ ਦਿਨ ਦੇਸ਼ ਦਾ ਭਵਿੱਖ ਸਾਬਤ ਹੋਣਗੇ। ਧੰਨਵਾਦ, ਜੈ ਹਿੰਦ।
ਮੇਰਾ ਨਾਮ ਅਮਰਨਾਥ ਹੈ ਜੀ। ਅੱਜ ਮੈਂ ਸ਼੍ਰੀ ਵਿਓਮ ਵਿਓਮਕੇਸ਼ ਸਕੂਲ ਵਿੱਚ ਆਉਣ ਦਾ ਮੌਕਾ ਮਿਲਿਆ। ਤੀਸਰਾ ਇਹਨਾਂ ਦੀ ਸੈਲੀਬ੍ਰੇਟ ਕਰ ਰਹੇ ਸੀ ਤੀਸਰਾ। ਪਹਿਲਾਂ ਮੈਂ ਆ ਨਹੀਂ ਸਕਿਆ, ਇਸ ਵਾਰ ਆਉਣ ਦਾ ਮੌਕਾ ਮਿਲਿਆ। ਇੰਨੀ ਸ਼ਲਾਘਾਯੋਗ ਇਸ ਸਕੂਲ ਦਾ ਸਟਾਫ, ਇਸ ਸਕੂਲ ਦੇ ਬੱਚੇ, ਇਸ ਸਕੂਲ ਦਾ ਐਮ ਡੀ ਮੇਰਾ ਛੋਟਾ ਵੀਰ ਪ੍ਰਮੋਦ ਜੋਗੀ, ਸੋਨੀ ਜੋਗੀ ਉਹਨਾਂ ਦੇ ਛੋਟੇ ਬ੍ਰਦਰ, ਜੋ ਜ਼ਮੀਨ ਪੱਧਰ ਤੋਂ ਉੱਠ ਕੇ ਜ਼ਮੀਨ ਪੱਧਰ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਦੋਨੋਂ ਵੀਰ। ਔਰ ਪ੍ਰਮੋਦ ਜੋਗੀ ਨੇ ਇੱਕ ਐਸੀ ਜਗ੍ਹਾ 'ਤੇ, ਐਸੀ ਲੋਕੇਸ਼ਨ ਵਿੱਚ ਸਕੂਲ ਕਾਇਮ ਕੀਤਾ ਜਿੱਥੇ ਆਲੇ ਦੁਆਲੇ ਸਕੂਲ ਹੀ ਕੋਈ ਨਹੀਂ ਸੀ ਹੈ, ਔਰ ਇੰਨੀ ਵਧੀਆ ਆਊਟਪੁੱਟ ਦੇਖਣ ਨੂੰ ਮਿਲੀ ਹੈ ਅੱਜ ਇਹਨਾਂ ਬੱਚਿਆਂ ਦੀ ਔਰ ਸਟਾਫ ਦੀ। ਔਰ ਕੰਮ ਜਿਹੜਾ ਨਾ ਸ਼ੁਰੂਆਤ, ਮੇਨ ਗੱਲ ਜਿਹੜੀ ਆਪਾਂ ਕਰੀਏ, ਮੇਨ ਗੱਲ ਇਹ ਹੈ ਵੀ ਜਿਹੜਾ ਟੀਚਾ ਮਿੱਥਿਆ ਇਹਨਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ, ਜੋ ਪੜ੍ਹਾਈ ਦਾ ਟੀਚਾ ਹੈ, ਪੜ੍ਹਾਈ ਤੀਜਾ ਨੇਤਰ, ਤੀਜਾ ਸ਼ਸਤਰ ਕਹਿ ਸਕਦੇ ਹਾਂ, ਉਹ ਸ਼ਸਤਰ ਕਿਹੜਾ ਹੈ? ਇਹਦੇ ਵਿੱਚੋਂ ਆਈ ਪੀ ਐਸ, ਆਈ ਏ ਐਸ, ਜੱਜ, ਪ੍ਰੋਫੈਸਰ, ਪਾਇਲਟ।
ਡਾਕਟਰ, ਇੰਜੀਨੀਅਰ, ਐਡੀ ਵੱਡੀ ਸੋਚ ਕਮ ਸੇ ਕਮ ਮੈਂ ਨਹੀਂ ਸੋਚ ਸਕਦਾ ਵੀ ਪ੍ਰਮੋਦ ਜੋਗੀ ਦੀ ਐਡੀ ਸੋਚ ਹੋ ਸਕਦੀ ਹੈ। ਪਰ ਅੱਜ ਮੈਂ ਬਾਰ-ਬਾਰ ਸਲੂਟ ਕਰਨ ਨੂੰ ਦਿਲ ਕਰਦਾ ਹੈ ਇਸ ਬੱਚੇ 'ਤੇ। ਭਈ ਆਨੰਦ ਆ ਗਿਆ। ਮੈਂ ਸਵਾ ਦੋ ਢਾਈ ਘੰਟੇ ਇੱਥੇ ਪੂਰਾ ਇੰਜੋਏ ਕੀਤਾ ਹੈ ਔਰ ਖਾਸ ਕਰਕੇ ਸਕੂਲ ਬੜੇ ਦੇਖੇ, ਪਰ ਇੱਥੋਂ ਦਾ ਜਿਹੜਾ ਸਟਾਫ ਦੇਖਿਆ ਹੈ, ਉਹਦਾ ਤਾਂ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ, ਉਹ ਬਿਆਨ ਕੀਤੀ ਹੀ ਨਹੀਂ ਜਾ ਸਕਦੀ ਆਪਣੇ। ਧੰਨਵਾਦ।
ਜਾਣੇ ਮਾਨੇ ਸ਼੍ਰੀ ਸੋਨੀ ਜੋਗੀ ਜੀ, ਜੋ ਕਿ ਜੋਗੀ ਸਮਾਜ ਮੁਕੇਰੀਆਂ ਦੇ ਪ੍ਰਧਾਨ ਵੀ ਹਨ ਅਤੇ ਇਸ ਸਕੂਲ ਦੇ ਜੋ ਐਮ ਡੀ ਹੈ, ਉਹਨਾਂ ਦੇ ਬ੍ਰਦਰ ਹਨ, ਇਹਨਾਂ ਦੇ ਮੁਖ ਤੋਂ ਵੀ ਦੋ ਲਫ਼ਜ਼ ਸੁਣੀਏ। ਹਾਂਜੀ ਪ੍ਰਧਾਨ ਜੀ, ਕੁਛ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ, ਮੈਂ ਸੋਨੀ ਜੋਗੀ, ਛੋਟਾ ਜਿਹਾ ਇੱਕ ਸਮਾਜ ਸੇਵਕ ਹਾਂ ਜੀ। ਔਰ ਜੋ ਸਕੂਲ ਦੀ ਗੱਲ ਹੈ, ਅਸੀਂ ਜਿਸਲੇ ਕੋਈ ਬਿਲਡਿੰਗਾਂ ਦੇਖਦੇ ਹਾਂ, ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖਦੇ ਹਾਂ, ਸੌ ਸੌ ਮੰਜ਼ਿਲ ਬਿਲਡਿੰਗ ਦੇਖਦੇ ਹਾਂ, ਪਰ ਉਹਦੀ ਅਸਲ ਜਿਹੜੀ ਬਿਲਡਿੰਗ ਦੀ ਉਚਾਈ ਆ, ਉਹ ਇੱਕ ਨੀਂਹ 'ਤੇ ਟਿਕੀ ਹੁੰਦੀ ਹੈ ਕਿ ਉਹਦੀ ਨੀਂਹ ਮਜ਼ਬੂਤ ਹੈ। ਔਰ ਜਿਸ ਤਰ੍ਹਾਂ ਅਸੀਂ ਕੋਈ ਦਰਖਤ ਦੇਖਦੇ ਹਾਂ, ਬਹੁਤ ਵੱਡਾ ਦਰਖਤ ਹੈ, ਬਹੁਤ ਉੱਚਾ ਦਰਖਤ ਹੈ, ਪਰ ਉਹਦੀ ਅਸਲ ਮਜ਼ਬੂਤੀ ਉਹਦੀਆਂ ਜੜ੍ਹਾਂ ਹੁੰਦੀਆਂ। ਇਸ ਤਰ੍ਹਾਂ ਹੀ ਸਾਡੇ ਦੇਸ਼ ਦੀ ਮਜ਼ਬੂਤੀ ਹੈ, ਉਹ ਇਹ ਬੱਚੇ ਆ। ਇਹ ਬੱਚੇ ਸਾਡੇ ਦੇਸ਼ ਦੀਆਂ ਜੜ੍ਹਾਂ ਆ। ਜਿੰਨੀਆਂ ਇਹ ਮਜ਼ਬੂਤ ਹੋਣਗੀਆਂ, ਉਨਾ ਹੀ ਸਾਡਾ ਦੇਸ਼, ਉਨਾ ਹੀ ਸਾਡਾ ਪੰਜਾਬ, ਉਨਾ ਸਾਡਾ ਇਲਾਕਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਔਰ ਇਹ ਜਿਹੜੀਆਂ ਬੱਚੇ ਸਾਡੀਆਂ ਨੀਵਾਂ ਆ, ਜੜ੍ਹਾਂ ਕਿਸ ਤਰ੍ਹਾਂ ਮਜ਼ਬੂਤ ਹੋਣਗੀਆਂ? ਇਹ ਮਜ਼ਬੂਤ ਹੋਣਗੀਆਂ ਪੜ੍ਹਾਈ ਦੇ ਨਾਲ। ਪੜ੍ਹਾਈ, ਸਿੱਖਿਆ ਇੱਕ ਐਸੀ ਚੀਜ਼ ਹੈ ਕਿ ਪੜ੍ਹੇਗਾ ਇੰਡੀਆ तो आगे बढ़ेगा ਇੰਡੀਆ। ਇਸ ਲਈ ਮੈਂ ਔਰ ਮੇਰੇ ਵੱਡੇ ਬ੍ਰਦਰ ਪ੍ਰਮੋਦ ਜੋਗੀ ਜੀ, ਐਮ ਡੀ ਸਾਹਿਬ ਜਿਹੜੇ ਸਕੂਲ ਦੇ ਆ, ਔਰ ਮੈਂ, ਅਸੀਂ ਦੋਨਾਂ ਨੇ ਇੱਕ ਛੋਟਾ ਜਿਹਾ ਮਨ ਵਿੱਚ ਇੱਕ ਟੀਚਾ ਰੱਖਿਆ ਵੀ ਅਸੀਂ ਵੀ ਕੁਛ ਦੇਸ਼ ਵਾਸਤੇ ਕੁਛ ਕਰੀਏ ਕਿ ਸਾਡਾ ਵੀ ਕੋਈ ਯੋਗਦਾਨ ਹੋਵੇ ਇਸ ਦੇਸ਼ ਵਿੱਚ ਅਗਾਂਹ ਲੈ ਜਾਣ ਵਿੱਚ। ਅਸੀਂ ਸਭ ਤੋਂ ਵਧੀਆ ਸਾਨੂੰ ਇਹ ਸਕੂਲ ਲੱਗਾ ਜੀ ਵੀ ਸਕੂਲ ਵਿੱਚ ਜਿਹੜੇ ਬੱਚੇ ਤਰੱਕੀਆਂ ਕਰਨਗੇ, ਕੋਈ ਆਰਮੀ 'ਚ ਜਾਏਗਾ, ਕੋਈ ਪੁਲਿਸ 'ਚ ਜਾਏਗਾ, ਕੋਈ ਦੇਸ਼ ਦੀ ਸੇਵਾ ਕਰੇਗਾ, ਤੋ ਸਾਡੇ ਮਨ ਨੂੰ ਕਿਤੇ ਸਕੂਨ ਮਿਲੇਗਾ ਵੀ ਇਹ ਬੱਚਾ ਸਾਡੇ ਸਕੂਲ ਤੋਂ ਪੜ੍ਹ ਕੇ ਅਤੇ ਅਫਸਰ ਬਣਿਆ। ਔਰ ਜਿਹੜੀ ਸਿੱਖਿਆ ਆ, ਸਿੱਖਿਆ ਜਿਹੜੀ ਇੱਕ ਐਸੀ ਚੀਜ਼ ਹੈ, ਐਸਾ ਧਨ ਹੈ ਕਿ ਨਾ ਤਾਂ ਕੋਈ ਚੋਰ, ਨਾ ਕੋਈ ਡਾਕੂ ਬੰਦੇ ਕੋਲ ਖੋਹ ਸਕਦਾ ਹੈ, ਨਾ ਕੋਈ ਇਹਨੂੰ ਛੀਨ ਸਕਦਾ ਹੈ। ਇਹ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਉਣਾ। ਔਰ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਅੱਜ ਦੇ ਦਿਨ ਦੀ ਸਾਰੇ ਸਟਾਫ ਮੈਂਬਰ ਨੂੰ, ਸਕੂਲ ਮੈਂਬਰ ਨੂੰ, ਸਾਰੇ ਬੱਚਿਆਂ ਨੂੰ, ਸਾਰੇ ਉਹਨਾਂ ਦੇ ਪੇਰੈਂਟਸ ਨੂੰ ਅੱਜ ਥਰਡ ਐਨੂਅਲ ਫੰਕਸ਼ਨ ਦੀ ਲੱਖ ਲੱਖ ਵਧਾਈ ਦਿੰਦਾ ਜੀ। ਔਰ ਮੇਰੀਆਂ ਸ਼ੁਭਕਾਮਨਾ ਸ਼ੁਭਕਾਮਨਾ ਜਿਹੜੀਆਂ ਉਹ ਸਾਰੇ ਸਕੂਲ ਦੇ ਨਾਲ ਹੈ। ਜਿਸ ਤਰ੍ਹਾਂ ਇਹ ਸਕੂਲ ਦਿਨ ਦੁਗਣੀ ਰਾਤ ਚੌਗੁਣੀ ਕਰ ਰਿਹਾ, ਹਰ ਸਾਲ ਇੱਥੇ ਬੱਚੇ ਡਬਲ ਦੀ ਗਿਣਤੀ 'ਚ ਵੱਧ ਰਿਹਾ, ਕਿਉਂਕਿ ਇਹ ਇਲਾਕਾ ਬਹੁਤ ਪਿਛੜਿਆ ਸੀ, ਇੱਥੇ ਕੋਈ ਵਧੀਆ ਸਕੂਲ ਨਹੀਂ ਸੀ ਔਰ ਇਲਾਕੇ ਦੇ ਸਾਨੂੰ ਬਹੁਤ ਪੰਚਾਂ ਸਰਪੰਚਾਂ ਦਾ ਬੜਾ ਸਾਨੂੰ ਜਿਹੜਾ ਕਿ ਯੋਗਦਾਨ ਮਿਲ ਰਿਹਾ ਹੈ, ਬੱਚਿਆਂ ਦਾ, ਪੇਰੈਂਟਸ ਦਾ, ਸਾਰਿਆਂ ਦਾ ਯੋਗਦਾਨ ਮਿਲ ਰਿਹਾ ਹੈ। ਹੋਰ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਸ਼ੁਕਰੀਆ ਜੀ।